ਲਓ ਜੀ, ਅੱਜ ਪੁੱਜੇ ਆਪਾਂ ਬਲਾਚੌਰ ਤੇ ਥੋੜੀ ਜਿਹੀ ਗਾਹਾਂ।
ਬਲਾਚੌਰੇ ਆ।
ਬਲਾਚੌਰੇ ਆਪਾਂ ਪੈਂਦਾ ਇਲਾਕਾ। ਉਰੇ ਭਾਈ ਜ਼ਮੀਨ ਆਪਾਂ ਦਵਾਈ ਆ ਯਾਰ ਦੋਸਤ ਨੂੰ, ਤੇ ਉਹਦੀ ਆਪਾਂ ਅੱਜ ਕਣਕ ਬੀਜਣ ਆਇਆ ਬੂਟਿਆਂ 'ਚ।
ਘੁੱਗੀ ਜੰਕਸ਼ਨ ਕੋਲ। ਇਹ ਘੁੱਗੀ ਵਾਲੀ ਜੰਕਸ਼ਨ ਦੇ ਕੋਲ ਆ ਬਾਈ ਬਲਾਚੌਰ ਬਾਈਪਾਸ।
ਇਹ ਇਹ ਜ਼ਮੀਨ ਭਾਈ ਇਹ ਬੰਦੇ ਨੇ ਦਵਾਈ ਆ।
ਇਹ ਬੰਦੇ ਦੀ ਦੇਣ ਆ, ਜਿੰਨੀਆਂ ਕੁ ਜ਼ਮੀਨਾਂ 'ਚ ਅਸੀਂ ਜਾਂਦੇ ਇਹੀ ਬੰਦੇ ਦੀ ਦੇਣ ਆ ਸਾਰੀਆਂ ਇਹ।
ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ।
ਇਹ ਵੀ ਇਹਨੇ ਦਵਾਈ ਆ, ਉਹ ਵੀ ਇਹਨੇ ਦਵਾਈ ਤੀ। ਉੱਥੇ ਵੀ ਉੱਥੇ ਕਣਕਾਂ ਬੀਜ ਆਏ, ਹੁਣ ਉਰੇ ਆਪਾਂ ਬੀਜਣ ਆਏ ਆ।
ਉਰੇ ਬੀਜਣਾ ਇਹ।
ਵੀ ਤੁਸੀਂ ਦੇਖੋ, ਜਿਹਨੂੰ ਅਸੀਂ ਜ਼ਮੀਨ ਦਵਾਉਂਦੇ ਆ, ਕਣਕ ਅਸੀਂ ਬੀਜਦੇ ਹਾਂ।
ਇਹ ਬਾਈ ਆਪਣਾ ਬਹੁਤ ਪਰਮ ਮਿੱਤਰ ਆ, ਉਹ ਤਾਂ ਚੱਲ ਰਿਸ਼ਤੇਦਾਰਾਂ ਲਈ ਹੈ ਨਾ।
ਹਾਂ ਇਸ- ਹਾਂ
ਹੂੰ।
ਇਹ ਆਪਣਾ ਸਮਝ ਲਾ ਤੂੰ, ਬਹੁਤ ਪਿਆਰ ਆ ਬੰਦੇ ਨਾਲ। ਇਹ ਇਹਨਾਂ ਦਾ ਕੰਮ ਹੈਗਾ ਭਾਜੀ ਉਹਨਾਂ ਦਾ ਬਾਹਰ, ਇਹ ਫਿਰ ਉਰੇ ਘੱਟ ਵੱਧੇ ਆਉਂਦੇ ਆ ਉਰੇ। ਇਹ ਉਰੇ ਵੀ ਰੀਅਲ ਸਟੇਟ ਦਾ ਕੰਮ ਹੈ ਉਹਨਾਂ ਦਾ ਚੰਗਾ ਮੋਹਾਲੀ, ਪਰ ਫਿਰ ਉਹਨਾਂ ਕੋਲ ਟਾਈਮ ਟੂਮ ਹੈ ਨਹੀਂ।
ਅੱਛਾ।
ਆਪਾਂ ਹੀ ਬੀਜ ਦਿੰਦੇ ਕਣਕ ਕੁਣਕ ਬੀਜਦੀ ਦੀ ਆ, ਸਰੋਂ ਬੀਜਤੀ ਥੋੜੀ ਜਿਹੀ, ਕਣਕ ਬੀਜਤੀ।
ਨਾ ਨਾ ਠੀਕ ਆ।
ਉੱਪਰ ਉੱਪਰ ਵੀ ਤੀ ਸਰੋਂ ਉਰੇ ਭਾਈ ਆਹ ਏਰੀਏ 'ਚ, ਤੇ ਹੁਣ ਲੱਗਿਆ ਕਣਕ ਬੀਜਣ। ਬਾਕੀ ਰੇਹ ਰੂ ਪਾਤਾ ਡਾਇਟ ਹੋ ਗਿਆ ਪਹਿਲਾਂ ਕੱਲ।
ਇਹ ਤਾਂ ਸਵੇਰ ਦਾ ਤੁਰਿਆ ਹੋਇਆ ਸਾਜਰੇ ਦਾ।
ਬਾਕੀ ਬਈ ਬੰਦਿਆਂ ਦੇ ਸਹਿਯੋਗ ਨਾਲੇ ਆ, ਬੰਦੇ ਮੇਰੇ ਪਹੁੰਚ ਗਏ ਨਾਲੇ ਜਿਹਦੇ ਵਿਚਾਰੇ ਅੱਧੇ ਬੋਲ ਪਰ ਹਨਾ।
ਹੂੰ। ਬਾਹੂ ਨਵੇੜ ਦੇਣਾ ਕੰਮ ਬਸ।
ਦੋ ਲਿਆਂਦੇ ਬੀਜ ਦੋ ਸੌ ਬਾਈ ਅੱਠ ਸੌ ਛੱਬੀ। ਬਸ ਹੁਣ ਲੱਗੇ ਸ਼ੁਰੂ ਕਰਨ। ਰੂਟਾਵੀਟਰ ਨਾਲ ਦੀਆਂ ਜਿਹੜੀਆਂ ਨਾਲ ਹੀ ਹਿੱਟਾ, ਮਿੰਟੋ ਮਿੰਟੀ ਆਪਾਂ ਕੰਮ ਕਰਨਾ ਫਤਿਹ।
ਫਿਰ ਬਾਹ ਕੇ ਆਈ ਜਾਊਗਾ ਇਹ, ਆਪਾਂ ਛਿੱਟਾ ਦਵਾ ਕੇ ਲੰਘ ਜਾਣਾ ਬਸ।
ਹਾਂ, ਉਹਦੇ ਬਾਅਦ ਚ ਫਿਰੀ ਜਾਊਗਾ ਇਹ।
ਹਾਂ, ਉੱਥੇ ਰੋਣੀ ਦਾ ਕਰਤਾ ਪਹਿਲਾਂ।
ਬਾਕੀ ਕਰਦੇ ਸ਼ੁਰੂ ਫਿਰ ਭਾਈ ਹੁਣ।
ਹੋਰ
ਆ ਬੋਲਣੇ ਨਹੀਂ ਹੋਏ ਤਾਂ।
ਹੈ ਨਾਲੇ ਪਾਣੀ ਵੀ ਗਿੱਲ ਬਣਦਾ ਨੀ, ਨਾਲੇ ਤਾਂ ਵਧੀਆ ਲੋੜੇ ਨਹੀਂ ਜੰਮਿਆ ਹੋਣੀ ਹੈ। ਜੰਮਿਆ ਹੋਣੀ ਰੇਤਾ ਹੀ ਆ। ਹਾਂ, ਮੀਂਹ ਤੇ ਜੰਮੇ ਮਣੀ ਸੀ। ਆ ਮੀਂਹ ਵੀ ਪਿਆ ਹੈ ਤਾਂ ਪਤਾ। ਮੁੜਦਾ ਮੁੜਦਾ ਵੀ ਮੁੜਦਾ।
ਭਾਈ ਨਿਬੇੜ ਦਾ ਕੰਮ। ਆਹ ਕਿਆ ਨਿਗਾ ਵਾਸਤੇ ਆ?
ਇਹ ਪਾਲਕ, ਮੇਥੀ, ਧਨੀਆ।
ਛਿੱਟਾ ਦਿੱਤਾ ਭਾਈ, ਆਹ ਇੱਕ ਲਾਸਟ ਵਾਲਾ ਕਿਆ ਰਹਿ ਗਿਆ ਤੇ ਹੁਣ ਗੋਪੀ ਦਊਗਾ।
ਗੋਪੀ ਦੇ ਨਹੀਂ ਛਿੱਟਾ ਚ।
ਮੈਂ ਮਾੜਾ ਜਿਹਾ ਦਿੱਤਾ ਹੋਣਾ।
ਅੱਛਾ, ਕਹਿੰਦੇ ਮਾੜਾ ਜਿਹਾ ਗੋਪੀ ਨੂੰ ਪਤਾ ਹੈ।
ਆ ਭਾਈ ਬੰਦਾ ਚੱਲਿਆ ਹੁਣ ਚਾਹ ਲੈਣ, ਚਾਹ ਪੀਨੇ ਹੁਣ ਘੁੱਟ ਜੇ ਕੰਮ ਖਿੱਚਦਾ। ਹੋਰ ਭਾਈ ਜੀਂਦੀ ਬੈਠ ਵਾ ਕੇ ਕੰਮ ਹੁੰਦੇ।
ਠੀਕ ਹੈ। ਗੱਡੀ ਦੀ ਗੱਗੇ ਸਾਲੀ ਟੌਰ ਤਾਂ ਬਹੁਤ ਹੈ ਗੱਡੀ ਦੇ ਆਉਣੀ ਦੀ।
ਇਹਦੀ ਵਧੀਆ ਗੱਡੀ,
ਹੁਣ ਇਹਨੂੰ ਲਾਏ ਪਾਉਣੇ ਅਸੀਂ ਕਿਤੇ ਨਾ ਜਾਂਦੇ, ਟਾਈਮ ਹੀ ਨਹੀਂ ਲੱਗਦਾ ਸਾਲਾ ਹੈ।
ਵਧੀਆ ਗੱਡੀ ਲਾਏ ਵੀ ਠੀਕ ਹੈ ਵੈਸੇ ਤਾਂ, ਠੀਕ ਹੈ ਲਾਏ ਵੀ।
ਨਹੀਂ
ਆ ਭਾਈ ਆਹ ਜਿਹੜਾ ਸ਼ੂਟ ਹੋਇਆ ਦਾ ਉਹਦਾ ਕਿਹੜੀ ਫਿਲਮ ਤੇ ਆਪਣੀ ਧ- ਧਮਾਲ ਫਿਲਮ ਦਾ ਸ਼ੂਟ ਹੋਇਆ ਤਾਂ ਆਹ ਦਰਵਾਜ਼ੇ ਕੋਲ ਹੋਇਆ ਤਾਂ ਉਹ।
ਦਰਵਾਜ਼ਾ ਹੀ ਖੜਾ
ਆਹ ਦਰਵਾਜ਼ੇ ਕੋਲ ਸ਼ੂਟ ਹੋਇਆ ਤਾਂ ਉਹ। ਐ ਪ੍ਰਗਟ ਐਮਰਜੈਂਸੀ ਰੱਖਿਆ ਭਾਈ ਇਹ, ਜੇ ਕੋਈ ਜਗ੍ਹਾ ਨਾਮ ਦੇ ਦਰਵਾਜ਼ਾ ਖੋਲ ਲਓ ਫਿਰ ਜੰਨਤ ਦਾ ਦਰਵਾਜ਼ਾ ਇਹ ਜਿਹੜਾ ਕਹਿੰਦਾ ਹੁੰਦਾ ਉਹ ਦਲਜੀਤ ਸਾਧ, ਜੰਨਤ ਦੇ ਦਰਵਾਜ਼ੇ ਇੱਕ ਤਾਂ ਮਿਲ ਗਿਆ।
ਨਾ ਹੋ ਹਾਂ, ਮੈਂ ਜਿਹਦੀ ਗੱਲ ਕਰਦਾ ਹੁੰਦਾ ਉਹ ਇਹ ਹੈ।
ਆ ਨਾ ਇੱਕ ਮਿਲਿਆ ਨੇ, ਦੂਆ ਟੋਲਦੇ ਆ।
ਦੂਆ ਵੀ ਮਿਲ ਜਾਣਾ ਇੱਥੇ ਹੋਣਾ ਲਾਇਓ ਬਾਅਦ।
ਜੰਨਤ ਦਾ ਦਰਵਾਜ਼ਾ ਭਾਈ ਇਹ।
ਤੂੰ ਉਹਦਾ ਕੁੰਡਾ ਦਿਖਾ ਦੇ।
ਹੂੰ ਉਹ ਵੀ ਜੰਨਤ ਦਾ ਹੀ ਆ, ਉਹ ਤਾਂ ਹਲਾ ਦੂਆ ਏ
ਆਟੋ ਆ, ਆਟੋ।
ਤੂੰ ਐਂ ਦੇਖ ਲੈ ਓ
ਹੈਲ ਵਾਲਾ, ਉਹ ਹੈਲ ਵਾਲਾ ਜੰਨਤ ਦਾ ਏ। ਹਾਂ,
ਓ ਮੀਂਹ ਨਵਾਂ ਸ਼ਹਿਰ ਪੈਂਦਾ ਹੋਣਾ, ਪਹਿਲਾਂ ਚੋਣ ਲੱਗ ਜਾਂਦਾ ਹੋਣਾ ਉੱਪਰ ਤੇ।
ਇਹਦਾ ਉਦਾਂ ਬਸ ਇਹ ਦੂਰ ਤੋਂ ਦਿਖਦੀ ਮੋਟਰ ਹੈ,
ਉਹ ਇਹਨੂੰ ਕਹਿ ਵਿੱਚੇ ਦੇ ਦੇ ਭਾਈ
ਨਿਸ਼ਾਨੀ ਹੈ ਇਹ, ਲੈਂਡਮਾਰਕ ਆ।
ਕੋਠੇ ਦੇਖੀ ਕਿਹੇ ਜੇ ਬਣਨੇ ਉਰੇ ਮਹੀਨੇ ਛੇ ਖੜ ਜਾ।
ਆਹੋ ਚੱਲ ਤਾਂ ਹਲ ਤਾਂ ਲਈ ਹੈ ਜ਼ਮੀਨ, ਹੌਲੀ ਪੱਕ ਪਊਗਾ ਹੁਣ।
ਬਾਈ ਆ ਗਿਆ ਹੁਣ, ਬਾਈ ਆ ਗਿਆ ਹੁਣ। ਇਹ ਤਾਂ ਪਹਿਲੇ ਹੀ ਵਿੱਚੇ ਬਣੇ ਹੋਏ ਤੇ ਜਿਹਤੇ ਲਏ ਆਪਾਂ ਨੇ ਉਹਦੇ ਬਣੇ ਹੋਏ ਤੇ।
ਆਹੋ
ਹੁਣ ਆਪਾਂ ਨੇ ਦੋ ਕਮਰੇ ਥੱਲੇ ਉੱਪਰ ਚਵਾਰਾ ਪਾ ਕੇ ਮੋਟਰ ਐਨ ਟੌਪ ਦਾ ਫਸਟ ਕਲਾਸ ਜਗਾੜ ਬਣਾਉਣਾ ਵਧੀਆ ਉਰੇ।
ਹਾਂ ਨਾ ਨਾ ਵਧੀਆ।
ਉਹਦਾ ਕੱਦਾ ਕਹਿੰਦਾ ਮੈਨੂੰ, ਕਹਿੰਦਾ ਮਿਸਤਰੀ ਦੇਖ ਲੈ ਕੋਈ ਲਾ ਦੇ। ਹਾਂ ਤੇਰੇ ਆਈ ਦੀ ਕਰੂੰਗੇ ਗੱਲ।
ਆਹੋ
ਝੋਟਾ ਜੱਟ ਹੈ, ਉਹਨੂੰ ਕਿਹੜਾ ਚੱਕਰ ਹੈ ਕੋਈ, ਜੇ ਉਹ ਕਹਿਤਾ ਉਹੀ ਕੋ ਕਰ ਦੇਣਾ ਉਹਨੇ। ਇਹੋ ਜਿਹੇ ਬੰਦੇ ਵੀ ਨਹੀਂ ਹੈਗੇ ਬਾਈ ਇੱਥੇ।
ਉਹ ਅਪਸਰਾ ਹੋਰ ਆ ਗਿਆ ਇੱਕ ਗਾਣੇ ਦਾ, ਅਪਸਰਾ ਵੀ ਮੇਰੀ ਗੋਰੀ
ਅਫਸਰਾ ਜਾਨੀ ਦਾ ਫੈਨ ਆ ਭਾਈ।
ਹੈਂ।
ਹਾਂ, ਅਗ ਦੋ ਗਾਣੇ ਵਾਲੇ।
ਗਾਣਾ ਆ ਗਿਆ ਤਾਂ ਜਾਨੀ ਦਾ ਹੋਰ ਅਪਸਰਾ।
ਹੂੰ
ਇੱਕ ਤਾਂ ਪਹਿਲਾਂ ਆਇਆ ਤਾਂ ਅਪਸਰਾ, ਇੱਕ ਹੋਰ ਆ ਗਿਆ ਹੁਣ। ਆ ਮੈਂ ਤਾਂ ਹੁਣ ਰੀਲ ਆਈ ਮੇਰੇ ਕੋਲ ਤਾਂ।
ਹੁਣ ਆਇਆ
ਕੱਦਾ ਗਾਇਆ?
ਜਿਹੜਾ ਰੀਲ ਬਣਾਈ ਹੈ ਉਹ ਦੂਆ ਹੀ ਗਾਣਾ ਇਹ ਅਫਸਰ ਵਾਲੇ।
ਅੱਛਾ ਹੁਣ ਆਇਆ ਇਹ।
ਸਾਨੂੰ ਤਾਂ ਸਾਲੇ ਗਾਣੇ ਪਹਿਲੀ ਵਾਰੀ ਸੁਣੇ ਹੁੰਦੇ, ਮੈਂ ਤਾਂ ਜਿਹੜੇ ਬੀਜ ਉਹ ਕਰਦਾ ਇਹ।
ਮੈਨੂੰ ਗੱਗੇ ਨੇ ਲਾਇਆ ਸੁਣਨ ਬਾਈ, ਸੁਣਦਾ ਜਾਨੀ ਜ਼ਿਆਦਾ।
ਲੈ ਮੈਂ ਹੁਣ ਤਾਂ
ਕੱਲਾ ਸੁਣਨੇ ਲੱਗੀ ਜਿਹੜਾ ਕੋਈ ਫੋਨ 'ਤੇ ਲੱਗ ਗਿਆ ਨਾ, ਹੋਰ ਨਾ ਕਸਨ ਲੱਗ ਜੀ ਕਿਤੇ ਅਫਸਰ ਅਫਸਰ ਨਹੀਂ ਕੋਈ ਹੋਰ ਹੋਰ ਅਫਸਰ ਖਿੱਚੀ ਫਿਰੀ ਜਾਵੇ।
ਅਫਸਰਾ ਜਾਨੀ ਆ ਕੋਲ ਹਰ ਕੋਲ ਡੈਣ ਆਉਣੀ ਆ।
ਅਫਸਰਾ ਜਾਂਦੀ ਨਹੀਂ ਫਿਰਦੇ ਭਾਈ, ਸਾਡੇ ਕੋਲ ਤਾਂ ਡੈਣਾ ਆਉਂਗੀਆਂ।
ਚਲ ਛੱਡ, ਹੁਣ ਕਬੀਲਦਾਰ ਹੋ ਗਏ ਤੁਸੀਂ।
ਤੇਰੀ ਭਾਈ ਗੱਡੀ ਪਿੱਛੇ ਵੀ ਆਇਆ ਲਿਖਿਆ ਹੋਇਆ ਸਾਬਣ ਵਾਲਾ। ਆਹ
ਹੈ ਵੀਰ,
ਸਾਬਣ ਵਾਲਾ ਗੱਡੀ ਪਿੱਛੇ ਆਇਆ, ਮੈਂ ਕੱਲ ਲਿਖਾ ਲਿਆ ਯਾਰ।
ਆ ਆ ਵਧੀਆ ਸਟicker ਹੈ, ਸਾਨੂੰ ਵਧੀਆ ਲੱਗਿਆ ਮੈਨੂੰ।
ਉਹ ਮੈਂ ਬਲੈਰੋ ਪਿੱਛੇ ਲਿਖਾ ਕੇ ਲਿਆਇਆ
ਆ ਵਧੀਆ, ਮੈਂ ਦੇਖ ਲਿਆ। ਮਹਲ ਸਾਹਿਬ ਜੱਟ ਬਣੇ ਤਾਂ ਕੋਈ ਲਿਖਿਆ ਵਾ ਮਹਲ ਦੋ।
ਨਾ, ਮਾਹਲੇ ਲਿਖਾਇਆ ਗੱਲ। ਉੱਪਰ ਪੰਜਾਬ ਹੈ, ਥੱਲੇ ਪੁਆਧ ਲਿਖਾਤਾ ਤਾਂ ਗੱਬੇ ਮਾਹਲ ਲਿਖਿਆ ਵਾ।
ਹੂੰ ਹਾਂ ਠੀਕ ਹੈ, ਵਧੀਆ ਆ ਵੀ ਵਧੀਆ।
ਇਹਨੇ ਅਕਾਲੀਆਂ ਦਾ ਲਾਣਾ ਲਿਖਾਇਆ ਵਾ ਹਲਕੇ, ਜਿਹਨੇ ਅਕਾਲੀਆਂ ਦਾ ਲਾਣਾ ਲਿਖਾਇਆ ਵਾ।
ਇਹਦੇ ਪਰ ਸਕੈਨਰ ਦੂਆ ਲਾਉਣਾ ਤਾਂ ਆਪਾਂ ਨੇ।
ਤੂੰ ਕੱਲ ਨੂੰ ਦੇਖੀ ਕਿਆ ਆਈਟਮ ਲਿਖਾਉਣੀ ਟਰੈਕਟਰ ਕੋਲ।
ਮੈਂ ਹੀ ਲਾਉਣਾ ਇਹ ਜਿਹਾ ਬੋਲੇ ਦਿਖਾਉਣਾ ਉੱਪਰ।
ਦੋਗਲੇ ਦੱਲੇ ਦੱਲੇ ਦੋਗਲੇ ਦਾ ਵੈਰੀ, ਹੋ ਜਿਹੜਾ ਟੂਲ ਕੀਤਾ ਕੈਰੀ,
ਹੂੰ
ਹੂੰ
ਉਹ ਲਿਖਾਉਣਾ ਹੈ।
ਲੈ
ਰਿਵਾਲਵ ਦੱਲੇ ਦੋਗਲੇ ਦਾ ਵੈਰੀ ਪੰਜਾਬੀ ਚ ਲਿਖ ਕੇ, ਥੱਲੇ ਟੂਲ ਰਿਵਾਲਵਰ ਦੀ ਫੋਟੋ ਪਾ ਕੇ, ਜਿਹੜਾ ਟੂਲ ਕੀਤਾ ਕੈਰੀ। ਦੱਲੇ ਦੋਗਲੇ, ਦੱਲੇ
ਸੂਈ ਦੇ ਚੁੱਪ ਤੰਗੜੀ ਜੀ ਫੇਰ ਤੇ ਚੱਲ ਹਾਂ ਚੱਲੀਏ ਵਿਹਲਾ।
ਜਿਹੜਾ ਟੂਲ ਹੈਗਾ ਤੂੰ ਉਹਨੂੰ ਉਹਨੂੰ ਯੂਜ਼ ਕਰ ਲੈ,
ਦੋਗਲੇ ਦਾ ਵੈਰੀ ਜਿਹੜਾ ਟੂਲ ਕੀਤਾ ਕੈਰੀ।
ਹਾਂ ਫੇਰ ਦਾ ਸਾਲਾ
ਜਿਹੜਾ ਟੂਲ ਪਿਆ ਉਹਨੂੰ ਬਾਬਾ ਵਰਤ ਪਹਿਲਾਂ।
ਮੇਥੇ
ਮੇਥੇ ਪਾਲਕਾਂ ਦਾ ਵੈਰੀ ਆਹ ਹੈਗਾ ਜਿਹੜਾ ਟੂਲ ਕੀਤਾ ਕਰੀ ਵਾਲਾ।
ਮਾਰਾ ਦਰਵਾਜ਼ਾ ਦੇਖ ਕੇ ਹਵਾ ਹੁੰਦੀ ਹੈ।
ਸਾਲੇ ਉਹ ਵੀ ਉਹ ਵੀ ਟੂਲ ਕਰ ਲੈਣਾ ਆਪਾਂ ਨੇ, ਫਿਕਰ ਨਾ ਕਰ, ਬਾਬਾ ਰੱਖੀ ਮਹਾਰਾਜ ਨੇ ਕਰਨੀ ਵਾਲਾ।
ਤੂੰ ਕਹ ਪਰਾਂ ਨਾ ਦੇ ਦੀ ਛਿੱਟਾ ਜਿਹੜਾ ਬਾਇਆ ਹੋਇਆ ਕਿਤੇ ਉੱਥੇ ਦਾਣੇ ਉੱਪਰੇ ਪਏ ਰਹੇ।
ਚਲੋ ਭਾਈ ਪੀਂਦੇ ਹੁਣ ਚਾਹ ਚੂ।
ਇਹ ਚਾਰ ਫਾਂਟਾਂ ਮਾਰੀਆਂ ਹਲੇ ਮੈਂ।
ਔਰ ਉਹਦਾ ਕੰਮ ਹੋ ਗਿਆ ਫਿਨਿਸ਼ ਬਈ। ਚੱਲਦੇ ਪਿੰਡ ਚਾਹ ਚੂ ਪੀ ਕੇ ਦੇਖਦੇ ਮਾੜਾ ਕੰਮ ਰਹਿੰਦਾ ਜਿਹੜਾ ਨਿਬੇੜਦੇ ਆ ਫਿਰ ਉਹ ਵੀ।
ਮੈਂ ਤਾਂ ਸਪਰੇਅ ਕਰਨੀ ਜਵੀ ਵਰ ਯਾਰ ਹੱਲ ਜਾ ਕੇ।
ਚੱਲ ਚੱਲੀਏ ਫਿਰ, ਚਾਹ ਪੀ ਕੇ ਚੱਲਦੇ ਆ।
ਹਾਂ ਨਿਬੜ ਗਿਆ ਇਹਦਾ ਤਾਂ ਬਾਕੀ ਆ ਜਾਣਾ ਇਹਦੇ ਨਾਲ ਹੀ ਆਪਣਾ।
ਧੰਨਵਾਦ ਬਾਈ ਤੁਹਾਡਾ ਬਹੁਤ।
ਧੰਨਵਾਦ ਕਾਤੇ,
ਤੁਹਾਨੂੰ ਤਾਂ ਕਾਹਦੇ ਦਿੱਤੇ ਸੀ ਲੈਣਾ ਕੰਮ ਹੁੰਦਾ ਐ ਬਰਾਬਰ ਚੱਲ ਜਾਣਾ।
ਮੇਰੇ ਮੇਰੇ ਤੇ
ਧੰਨਵਾਦ ਕੋਈ ਨਹੀਂ ਜੀ,
ਧੰਨਵਾਦ ਕੋਈ
ਮੇਰੇ ਤੇ ਲੈ ਲਓ ਸ਼ਿਕੂ ਭੈਣ ਚੋ, ਤੁਸੀਂ ਫੋਨ ਕਰ ਕਹਿੰਦਾ ਮੈਂ ਤਾਂ ਚੰਡੀਗੜ੍ਹ।
ਕੋਈ ਗੱਲ ਨਹੀਂ, ਕਿਤੇ ਨਹੀਂ ਤਾਂ ਚੱਲੀ ਜਾਣੇ ਕੰਮ।
ਹੁਣ ਤਾਂ ਬਹੁਤ ਨਵੇਂ ਨਵੇਂ ਕਰਿਸ਼ਮੇ ਮਿਲਣੇ ਤੁਹਾਨੂੰ ਦੇਖਣੇ ਵੀਰੇ, ਨਵੇਂ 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 ਕੰਮ ਕਰਨੇ ਹੁਣ।
ਇਹੋ ਜਿਹੇ ਕਿਹਾ। ਲੋ ਜੀ, ਬਹੁਤ ਟਾਈਮ ਬਾਅਦ ਗੇੜਾ ਵੱਜਿਆ ਅੱਜ। ਇਹ ਹੈਗੀ ਆਪਣੀ ਝੱਲੀਆਂ ਵਾਲੀ ਮੋਟਰ। ਉਰੇ ਆਪਾਂ ਨੇ ਹੁਣ ਬੀਜਣੀ ਕਣਕ ਤੇ ਬਾਕੀ ਮੋਟਰ ਚੱਲ ਰਹੀ ਹੈ ਗੰਨੇ ਨੂੰ। ਇਹ ਗੰਨੇ ਨੂੰ ਇੱਧਰ ਪਾਣੀ ਛੱਡਿਆ ਹੋਇਆ, ਇਹਨੂੰ ਲਾਤਾ ਮੈਂ ਕਹਿੰਦਾ ਦੂਏ ਨੂੰ। ਬਾਕੀ ਉਰੇ ਹੁਣ ਬੀਜ ਰਹੇ ਕਣਕ। ਮੈਂ ਕਹਿੰਦਾ ਆਹੀ ਰਹਿ ਗਈ ਬਸ ਆਖਰੀ, ਉਹ ਇੱਥੇ ਸਾਰੀ ਬੀਜ ਹੋ ਗਈ। ਆਖਰੀ ਉਹ ਪੜਾਅ ਇਹ ਬਸ ਕਣਕ ਦਾ, ਉੱਤੇ ਪਹਿਲਾਂ ਸਾਰੀ ਬੀਜ ਹੋ ਗਈ ਹੁਣ।
ਹੂੰ
ਸਤਿ ਸ਼੍ਰੀ ਅਕਾਲ ਜੀ।
ਬਹੁਤ ਟਾਈਮ ਕਿਹੜਾ ਵੱਜਿਆ
ਹੈਂ?
ਖੇਤਾਂ 'ਚ?
ਹਾਂ,
ਟਾਈਮ ਪਤਾ ਕਿਹੜਾ ਵੱਜਿਆ?
ਇੱਧਰ ਮੈਂ ਤਾਂ ਇੱਧਰ ਆ ਪੰਜ ਚਾਰ, ਤੇਰਾ ਕਿਹੜਾ ਟਾਈਮ ਕੇ ਬਾਅਦ ਵੱਜਿਆ ਹੁਣ।
ਖੇਤ ਖੇਤ ਗਿੱਲਾ ਨਹੀਂ
ਐਦਾ ਥੋੜਾ ਜਿਹਾ ਗਿੱਲਾ, ਮੈਂ ਕੱਲ ਨੂੰ ਬੀਜ ਦੂੰਗੇ। ਕਹਿੰਦਾ ਅੱਜੇ ਬੀਜ ਦੇ, ਕੱਲ ਨੂੰ ਸਪਰੇਅ ਕਰਨੀ ਹੈ। ਹੈ ਆ ਪਪੂਲਾਂ ਦੇ ਲਾਗੇ ਲਾਗੇ ਇੱਕ ਫਾਂਟ ਬਸ ਗੱਬੇ, ਠੀਕ ਹੈ।
ਹੈ, ਆਹੀ ਆ। ਹਾਂ, ਜਿੱਥੇ ਬੂਟਿਆਂ ਦਾ ਪਰਛਾਵਾਂ ਏ।
ਹਾਂ, ਉੱਥੇ ਹੀ ਆ ਮੜ ਮੜਾ ਉਹ ਠੀਕ ਹੈ।
ਹਾਂ, ਇਹਦੇ ਨਾਲ ਬੀਜ ਦੇਣਾ, ਇੰਨਾ ਵੀ ਨਹੀਂ ਅੜਦਾ ਇਹ।
ਹਾਂ ਹਾਂ, ਠੀਕ ਹੈ, ਠੀਕ ਹੈ, ਇੰਨਾ ਵੀ ਨਹੀਂ ਹੈਗਾ।
ਠੀਕ ਹੈ।
ਆ ਪਾਣੀ ਛੱਡਿਆ ਵਾ ਕਹਿੰਦੇ ਨੂੰ ਕੱਲ ਭਰ ਗਿਆ ਤਾਂ ਮੈਂ ਹੁਣ ਪਰਾਂ ਚੱਲਦੀ ਮੋਟਰ, ਹੁਣ ਉਹ ਵੀ ਭਰ ਗਿਆ ਹੋਣਾ ਮੈਨੂੰ ਮੈਂ ਇਹਦਾ ਖਿੱਚਦਾ ਕੰਮ।
ਹੂੰ
ਬੂਟਾ ਹੀ ਬਹੁਤ ਲੱਗ ਗਏ ਸਾਲੇ, ਬੂਟਾ ਹੀ ਬੂਟਾ ਹੋਇਆ, ਜਿੱਧਰ ਮਰਜ਼ੀ ਦੇਖ ਲਾ। ਹੈਂ,
ਤੁਹਾਡਾ ਹੀ ਪਲਾਂਟ ਰਹਿ ਗਿਆ ਬਖਾਲੀ ਆ, ਬਾਕੀ ਸਾਰਾ ਲੈ ਬੂਟੇ ਬੂਟਾ ਇੱਧਰ ਵੀ ਇੱਧਰ ਵੀ ਆ ਵੀ ਲੱਗ ਗਿਆ, ਸਾਰਾ ਬੂਟਾ ਲੱਗ ਗਿਆ ਬਈ।
ਹਾਂ, ਸਾਡਾ ਰਹਿ ਗਿਆ ਖਾਲੀ। ਹਾਂ, ਬੂਟਾ ਲੱਗ ਗਿਆ ਯਾਰ। ਹਾਂ
ਇੱਧਰ ਜਾ ਪਤਾ ਬਾਈ ਪਟਾ ਕੇ ਫੇਰ ਲਾਤੇ ਉਹਨੇ, ਉਹ ਤਾਂ ਛੱਡਦਾ ਹੀ ਨਹੀਂ ਖੇਤ ਬਿੱਲੇ ਨੂੰ।
ਕਿਹੜਾ ਆ?
ਹਾਂ
ਇਹਨੇ ਦੋ ਸਾਲ ਨਹੀਂ ਲਾਏ ਹੈਗੇ, ਹੁਣ ਫੇਰ ਲਾਤੇ। ਆ ਤਾਂ ਨਹੀਂ ਛੱਡਦਾ, ਆ ਤਾਂ ਵਿਲੇ ਬੂਟੇ ਲਾਂਦਾ।
ਹੂੰ ਇਹ ਤਾਂ ਨਾਲ ਦੀ ਨਾਲ ਆ, ਤਾਂ ਨਾਲ ਦੀ ਲਾਉਂਦਾ।
ਹੂੰ, ਚਲੋ।
ਇਹ ਤਾਂ ਫੋਟ ਨਹੀਂ ਛੱਡਦਾ, ਇਹ ਤਾਂ ਫੋਟ ਉੱਪਰ ਤੇ ਕਮਾ ਲੈਂਦੇ ਪੈਸੇ।
ਹਾਂ,
ਫੋਟ ਦੇ ਫੋਟ ਕਿੰਨੀ ਹੋਈ ਲੈ।
ਲੈ ਬਹੁਤ ਫੋਟੋ ਫੋਟੋ ਸਾਲੀ ਦਾ ਆਏ ਆ ਫੋਟੋ ਦਾ ਫੋਟੋ ਦਾ ਜੇ ਮੰਨ ਕੇ ਚੱਲ ਤੂੰ ਤਿੰਨ ਤਿੰਨ ਬੂਟੇ ਚਾਰ ਚਾਰ ਹੋ ਗਏ ਫੋਟੋ ਪਰ ਇੱਕ ਵਾਰ।
ਹੂੰ ਤਕੜੇ ਹੋ ਗਏ ਸਾਰੇ ਤਕੜੇ।
ਵਧੀਆ ਬੂਟੇ ਰੱਖ ਲਏ।
ਹਾਂ,
ਹੋਰ ਫੋਟੋ ਹੁੰਦੀ ਵੀ ਛੇਤੀ ਐ।
ਜੜ ਬਣੀ ਹੁੰਦੀ ਉਹਦੀ,
ਹਾਂ ਜੀ, ਜੜ ਬਣੀ ਵੀ ਹੁੰਦੀ ਸਾਲਾ, ਛੇਤੀ ਤਿਆਰ ਹੁੰਦਾ ਉਹ।
ਛੇਤੀ ਆਉਂਦੀ ਜੜ ਬਣਨੀ ਆ।
ਇਹਦੀ ਜੜ ਬਣਨੀ, ਉਹ ਜੜ ਪਰ ਤਿਆਰ ਹੋ ਜਾਣਾ ਬਸ, ਠੀਕ ਨੀ?
ਹੂੰ ਉਹਦੀ ਮਾਂ ਹੈਗੀ ਪਹਿਲਾਂ ਹੀ।
ਹਾਂ, ਆ ਪਤਾਉਂ ਲੱਗੇ ਵੀ ਦੇਖ ਲੈ ਸਿਆਲੂ ਸਾਲੇ ਹੁਣ ਲਾਏ ਤੇ ਪਿੱਛੇ ਜਾ ਸਾਲੇ, ਹੁਣ ਉਧਰ ਦੇ ਪੂਰੇ ਫੁੱਲ ਨਾ ਇਹਨਾਂ ਨੂੰ ਹੁਣ ਸੁੰਡੀ ਪੈਣੀ ਇਹਨਾਂ ਕੁਛ।
ਆਹ ਮੌਸਮ ਹੈ।
ਹਾਂ, ਸੁੰਡੀ ਨਹੀਂ ਪੈਣੀ, ਤੈਨੂੰ ਦਿਖਾਉਂਦਾ ਸਾਫ ਸੁਥਰੇ ਪਏ ਸਾਲੇ ਐਨ, ਕੋਈ ਸੁੰਡੀ ਨਹੀਂ ਪੈਣੀ। ਪਰ ਹੁਣ ਸਿਆਲ ਮਾ ਮੂੰਹ ਬੇਕਦਰੀ ਹੋ ਜਾਂਦੀ ਇਹਨਾਂ ਦੀ, ਕਿਹੜਾ ਖਾਂਦੇ ਇਹਨਾਂ ਨੂੰ ਹੋ।
ਆਹ
ਇਹ ਤਾਂ ਹੁਣ ਵਿਆਹ ਸ਼ਾਦੀ ਨੂੰ ਜਿਹੜੀ ਮਿਕਸ ਦੀ ਸਬਜ਼ੀ ਬਣਦੀ ਉਹਨਾਂ ਖਾਤਰ ਰਹਿ ਗਏ ਇਹ ਵੀ ਤਿੰਨ ਚਾਰ ਭਿੰਡੀ ਹੈ, ਤੋਰੀ ਭਿੰਡੀ ਦਾ ਵੀ ਜ਼ਮਾਨਾ ਗਿਆ ਹੁਣ।
ਹੂੰ ਹੂੰ
ਉਹ ਵੀ ਰੋਈ ਮਈ ਵਧੀਆ ਲੱਗਦੀ, ਸਿਆਲ ਮਾ ਵਧੀਆ ਨੀ ਲੱਗਦੀ।
ਹੂੰ
ਜਿਹੜੀ ਹੁਣ ਮਿਕਸ ਸਬਜ਼ੀ ਬਣਾਉਣੀ ਉਹ ਮੈਂ ਵਧੀਆ ਲੱਗਦੀ ਹੈ ਬਸ। ਹੁਣ ਵਿੱਚੇ ਪਤਾਊ ਬੈਂਗਣੀ ਵਿੱਚੇ ਪੈ ਜਾਣੀ, ਵਿੱਚੇ ਭਿੰਡੀ ਪੈ ਜਾਣੀ, ਵਿੱਚੇ ਸਾਲੇ ਆਹ ਪੈ ਜਾਣਾ ਜਿਮੀਗੰਦ ਪੈ ਜਾਂਦਾ, ਗੋਭੀ ਪੈ ਜਾਂਦੀ ਹੈ, ਉਹਨਾਂ ਮਾ ਪੈਂਦੀ ਆ। ਹੁਣ ਕੱਲਾ ਕਿਹੜਾ ਖਾ ਲੂਗਾ ਇਹ? ਊਂ ਵੀ ਖਰਾਬ ਕਰਦਾ ਸਾਲਾ ਹੁਣ। ਹੋ ਹੈ ਸੁਥਰਾ ਬਹੁਤ ਆ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ। ਨਹੀਂ ਦਰੋਹੀ ਮੈਂ ਦੇਖ ਲਈ, ਥੋੜੇ ਤੀਏ ਦਿਨ ਸਪਰੇਅ ਕਰਨੀ ਪੈਂਦੀ ਇਹਨਾਂ ਨੂੰ। ਹੁਣ ਕੋਈ ਸਪਰੇਅ ਨਹੀਂ ਹੋਣੀ ਨਾ। ਪਰ ਯਾਰ ਆਹ ਬੀਜ ਦੇ ਤੂੰ ਅੱਜ, ਠੀਕ ਗੱਲ ਹੈ।
ਲੰਬੀ ਫਾਟਾ ਚਾਰ ਪੰਜ ਤਿੰਨ ਚਾਰ ਚਾਰ ਹੋ ਜਾਂਦੇ ਬਸ।
ਉਹ ਪਰਾਂ ਵੀ ਉਰੇ ਜੀਰੀ ਦੀ ਪਹਿਲਾਂ
ਜੀਰੀ ਦੀ ਉਰੇ ਜੀਰੀ ਹੋਈ ਉਰੇ ਬਾਰਾਂ ਕੁਇੰਟਲ, ਸਾਢੇ ਤਿੰਨ ਵੀ ਜਗ੍ਹਾ ਹੋਣੀ, ਤਿੰਨ ਤਿੰਨ ਵੀ ਜਗ੍ਹਾ ਹੋਣੀ ਹੈ।
ਕਿੰਨੇ ਏਰੀਆ ਕਿੰਨਾ ਕਿੱਲਾ? ਥੋੜੀ ਆ, ਥੋੜੀ ਆ,
ਹੈ ਤਿੰਨ ਵੀ ਬਾਰਾਂ ਕੁਇੰਟਲ।
ਬਥੇਰੀ ਆ।
ਹਾਂ
ਵੀਹ ਦੀ ਔਸਤ ਬਣ ਗਈ।
ਹਾਂ ਉਹਦਾ ਤਾਂ ਹੈ ਨਹੀਂ, ਖੁੱਲਿਆ ਹੀ ਨਹੀਂ ਹੈਗਾ, ਖੁੱਲਦਾ ਹੀ ਨਹੀਂ ਹੈਗਾ। ਲੈ ਜ਼ੋਰ ਸਾਲਾ ਤਾਂ ਪੂਰਾ ਜ਼ੋਰ ਲਾ ਲਿਆ ਉਹਨੂੰ ਖੋਲਣੇ ਨੂੰ, ਹੁਣ ਖੁੱਲ ਗਿਆ, ਖੁੱਲ ਗਿਆ।
ਹਾਂ
ਹਾਂ ਉੱਥੇ ਦਾਣੇ ਗਿਰੇ ਆ ਸਾਲੇ। ਚੱਲ ਕਿਤੇ ਨਹੀਂ ਉਹ ਤਾਂ ਠੀਕ ਆ, ਬਸ ਆਈ ਆ ਗੁੱਡਾ ਮੜ ਜਾ ਆ ਵੀ ਸ਼ੌਰੇ ਕਰਕੇ ਹੈ ਹੈ ਕਿ ਨਹੀਂ?
ਆ ਬੀਜੀ ਦੇ ਬੀਜ ਬੰਨ ਗਿਆ, ਕੋਈ ਚੱਕਰ ਨਹੀਂ,
ਇਹ ਤਾਂ ਜੰਮਿਆ ਹੋਣੀ ਗਿੱਲੇ ਵਾਲਾ ਪੂਰੀ ਜੰਮਿਆ ਹੋਣੀ ਇਹ, ਬੱਲੇ ਲਿਪ ਨਾ ਲੱਗੇ ਵੀ ਇਹਨੂੰ, ਫੇਰ ਨਹੀਂ ਚੱਕਰ ਇਹਨੂੰ ਹੈਗਾ।
ਪੂਰੀ ਜੰਮੇ ਆਉਣੀ ਆ। ਹੂੰ
ਇਹ ਤੂੰ ਦੇਖੀ ਕਿੱਕਣਾ ਜੰਮਣੀ ਗਿੱਲੇ 'ਚ। ਉਹ ਲੀਕਦਾ ਹੈ। ਆ ਤੈਨੂੰ ਬੈਂਗਣੀ ਦਿਖਾਵਾਂ, ਦਿਖਾ ਮੈਨੂੰ ਕਿੱਥੇ ਕੀੜਾ ਲੱਗਿਆ ਹੋਇਆ। ਇੰਨੀ ਹੁਦਰੀ ਉਹ ਵੀ ਛੱਡ ਦੇ। ਫੁੱਲ ਦੇਖ ਲੈ ਹਾਲੀ ਕਿੰਨਾ ਆਉਂਦਾ ਹੈ ਬਈ, ਫੁੱਲ ਬਹੁਤ ਆਉਂਦਾ ਇਹਨੂੰ। ਇਹ ਕਿੱਕਣਾ ਲੱਗੀ ਹੋਈ ਹੈ ਬਈ, ਦੇਖ ਮਾਂ ਕਿੱਕਣਾ ਲੱਗਦੀ ਆ ਹੁਣ ਉਹਦੇ ਨਾਲ ਬਿਨਾਂ ਸਪਰੇਆਂ ਤੇ ਸਾਫ਼ ਬੈਂਗਣੀ ਲੱਗਣੀ। ਲੈ ਲੈ ਹੈ ਸਾਲੀ ਕੋਈ ਕੀੜਾ ਐ ਸਾਫ਼ ਪਈ ਐ।
ਭਰਿਆ ਪਿਆ।
ਹੋ
ਹੂੰ ਭਰਿਆ ਪਿਆ ਬੂਟਾ।
ਉਹ ਫੁੱਲ ਦੇਖ ਤੂੰ ਕਿੰਨਾ ਆਉਂਦਾ ਸਿਆਲੂ, ਕੋਈ ਸਪਰੇਅ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਇੱਧਰ ਬਤਾਉਂਗੀ ਲੈ ਬਤਾਉਂ ਨੂੰ ਸਭ ਪੂਰਾ ਫਲ ਹੈ। ਇੱਕੜੀ ਲਾਤੀ ਨਾ ਬੇਗੌਰੀ ਜੀ ਨੂੰ ਬਸ।
ਠੀਕ ਆ,
ਠੀਕ ਹੈ।
ਲੈ ਭਾਈ ਚੱਲ ਪਈ ਮੋਟਰ।
ਹਾਂ ਚਲਾਈ ਤੇ ਛੱਡੀ ਵੀ ਕੱਲ ਦੀ ਨੂੰ ਭਰਨੇ ਵਾਲੇ ਭਰ ਗਿਆ, ਨਹੀਂ ਕੱਲ ਨੂੰ ਫੇਰ ਚੱਲ ਜੂ ਹੋਰ ਕਿਆ। ਠੀਕ ਨੀ ਗੱਲ?
ਹੂੰ
ਹਾਂ ਤਿੰਨ ਹਾਂ ਸਾਢੇ ਤਿੰਨ ਹਟ ਦੇਣੀ ਇਹ। ਕੱਲ ਇਹਨੂੰ ਭਰ ਗਿਆ ਤਾਂ ਆ ਤਾਂ ਉਹਦੇ ਤਾਂ ਕਢਾ ਲਿਆ ਵੀ ਅਸੀਂ ਬੀਜ ਚਾਹੀਦਾ ਮੁੰਡੇ ਦਾ ਹੀ, ਸਮਝਿਆ ਗੱਲ?
ਹੂੰ ਹਾਂ
ਆ ਨਾ ਉਹ ਗੰਨਾ ਦੇਖ ਪਈ ਨੂੰ ਆਇਆ ਵਾ ਟੇਢਾ ਹੋ ਕੇ ਆ ਦੇ ਐਕਣਾ ਟੁੱਟਦਾ ਫਿਰ ਜਿਕਣਾ ਤੋੜਿਆ ਵਾ ਪਿੱਛੇ ਫਿਰ ਟਰੈਕਟਰ ਵੀ ਲੱਗਦਾ
ਗੰਨੇ ਵੀ ਹੇਠਾਂ ਗਿਰ ਗਿਆ ਨਾ, ਗੰਨਾ ਗੰਨਾ ਭਾਰੀ ਆ।
ਗਿਰ ਗਿਆ, ਸਾਰਾ ਹੀ ਗੰਨਾ ਗਿਰ ਗਿਆ। ਉਹ ਅਠਾਰਾਂ ਗੰਨਾ ਨਹੀਂ ਖੜਦਾ ਬਾਈ, ਅਠਾਰਾਂ ਨਹੀਂ ਖੜਦਾ ਹੈਗਾ।
ਹੂੰ
ਇਹਦਾ ਸਾਲਾ ਵਜਨ ਬਹੁਤ ਹੁੰਦਾ, ਇਹ ਥੱਲੇ ਦਾ ਹੁੰਦਾ ਪਤਲਾ, ਜਿਹਦਾ ਸਿਰ ਹੁੰਦਾ ਭਾਰੀ, ਇਹ ਦੱਬ ਲੈਂਦਾ ਇਹਨੂੰ ਫਿਰ।
ਗੰਨਾ ਹੈ ਤਕੜਾ ਇਹ।
ਗੰਨਾ ਸਾਰਾ ਹੀ ਤਕੜਾ।
ਇਹਦਾ ਬਸ ਐਂ।
ਦੇਖਦੇ ਆ ਹੁਣ ਪਹਿਲੀ ਪਰਚੀ ਮੈਂ ਆਹ ਪੱਟਣਾ ਇੱਧਰਲਾ, ਇਹੀ ਮੈਂ ਇੱਕ ਪਰਚੀ ਪਹਿਲੇ ਹੀ ਮਾਰੀ ਇਹਨੂੰ, ਠੀਕ ਨਹੀਂ ਗੱਲ?
ਹਾਂ, ਇਹੀ ਚੁਕਾ ਦੇ। ਉਰੇ ਗੰਨਾ ਲਾਉਣਾ ਕਰ ਬੰਦ ਹੋਣ ਮੜ ਜਾ।
ਇੱਥੇ ਹੁਣ ਆਹ ਪੱਟ ਕੇ ਇੱਥੇ ਕਣਕ ਬੀਜਣੀ ਫਿਰ, ਠੀਕ ਨਹੀਂ ਗੱਲ?
ਹੂੰ। ਗੰਨਾ ਲਾ ਕਰ ਬੰਦ ਉਰੇ।
ਹਾਂ,
ਗੰਨਾ ਬਹੁਤ ਹੋ ਗਿਆ ਉਰੇ ਹੁਣ, ਉਰੇ ਹੁਣ ਫਸਲ ਦੇਖੀ ਹੋਰ ਕੋਈ।
ਹੁਣ ਇੱਥੇ ਤੇ ਐ ਚਰੀ ਬੀਜ ਦੂੰਗੇ ਨਾਲ ਨਾਲ ਗਾਹਾਂ ਨੂੰ, ਐ ਚਰੀ ਬੀਜ ਦੂੰਗੇ ਨੀਵੀਂ ਸਾਈਡ ਵਾਲੀ ਵੀ ਖੱਡ ਨਾ ਪਵੇ ਉੱਪਰ ਉੱਪਰ ਐ ਥਾਂ ਥਾਂ ਧਾਨਾਂ ਦਾ ਲਾ ਦੂੰਗੇ, ਹੋਰ ਕਿਆ ਕਰਨਾ, ਠੀਕ ਨਹੀਂ ਗੱਲ?
ਹੂੰ ਹੂੰ। ਨਾ ਠੀਕ ਆ।
ਹਾਂ
ਹੁਣ ਲਗਾਤਾਰ ਗੰਨਾ ਹੋ ਗਿਆ ਦੋ ਵਾਰੀ ਚ।
ਹਾਂ, ਇੱਕ ਵਿੱਚ ਟਾਈਮ ਕੱਢਣਾ ਚਾਹੀਦਾ, ਮੰਨਿਆ ਨਹੀਂ ਮੇਰੀ ਗੱਲ।
ਚਾਹੀਦਾ ਕੱਢਣਾ।
ਤਾਂ ਗੰਨਾ ਤਾਂ ਵਧੀਆ ਖੜਾ ਹੈ,
ਉਹ ਨਹੀਂ, ਜ਼ਮੀਨ ਦੇ ਹਿਸਾਬ ਨਾਲ ਚਾਹੀਦਾ।
ਜ਼ਮੀਨ ਬਦਲ ਜਾਵੇ ਕੱਖ ਕੰਡਾ ਘਟ ਜਾਂਦਾ ਹੈ, ਹੈ ਕਿ ਨਹੀਂ?
ਹਾਂ,
ਜੇ ਗੰਨੇ ਵਾਲੇ ਮੈਂ ਗੰਨਾ ਲਾਉਣਾ ਕੱਖ ਕਿੱਥੇ ਇੱਥੇ ਮੁੱਕਦਾ ਫਿਰ, ਹੋਰ ਆ ਤੇ ਕੱਖ ਕੰਡਾ ਘਟ ਜਾਂਦਾ।
ਜ਼ਮੀਨ ਨੂੰ ਸਾਹ ਆ ਜਾਂਦਾ ਮੜ ਜਾ ਉਹਦਾ ਕੁਛ। ਕਿੰਨੇ ਦਾ ਭਰਨ ਨੂੰ ਗੰਨਾ ਤੇਰਾ ਵਾਲਾ?
ਕਿਹੜਾ ਆਹ ਆਹ ਗੰਨਾ ਮੇਰਾ ਹੁਣ ਮੈਂ ਇਹਦੇ ਮੈਂ ਕਿਹੜੇ ਵੱਟ ਆ ਕੋਈ ਸੱਤ ਵਿੱਘੇ ਖੁੱਲੇ ਚੱਲਦਾ ਹੈ।
ਹੂੰ। ਖੁੱਲਾ ਹੀ ਚੱਲਦਾ। ਕਿੰਨਾ ਦਿਨ ਹੋ ਗਏ ਕੱਦਾ ਛੱਡਿਆ ਪਾਣੀ?
ਇਹਨੂੰ ਕੱਲ ਦਾ ਛੱਡਿਆ ਤਿੰਨ ਘੰਟੇ ਦੋ ਘੰਟੇ ਕੱਲ ਪਿਆ ਇਹਦੇ ਮਾਂ, ਦੋ ਘੰਟੇ।
ਅੱਛਾ।
ਅੱਜ ਸਵੇਰ ਦੀ ਚੱਲਦੀ ਸਾਢੇ ਬਾਰਾਂ ਵਜੇ। ਪਾਣੀ ਦਾ ਬਹੁਤ ਹੈ, ਲੈ
ਪਾਣੀ ਆ, ਪਾਣੀ ਐ, ਸਾਰੀਆਂ ਮੋਟਰਾਂ ਖੜੀਆਂ ਹੁਣ ਇਹੀ ਚੱਲਦੀ।
ਪਾਣੀ ਦਾ ਬਹੁਤ ਆ ਇਹਦਾ। ਹਾਂ, ਪਾਣੀ ਬਹੁਤ ਆ ਮੋਟਰ ਦਾ, ਉਹ ਨੇਰੀਆਂ ਲੈ ਆਂਦੀ ਤਾਂ ਪਾਣੀ ਦਾ ਹੜਾ ਲਜੂ ਮਿੱਚ ਦਾ। ਉਹਦਾ ਇੰਜਣ ਵੀ ਪਾਣੀ ਬਹੁਤ ਕੱਢਦਾ ਤਾ, ਲਿਫਟਰ ਇੰਜਣ ਹੁੰਦਾ ਤਾ ਕੂਈ ਪਰ, ਉਹ ਵੀ ਚਾਰ ਇੰਚੀ ਪ੍ਰੈਸ਼ਰ ਹੀ ਮਾਰ ਦਿੰਦਾ ਸਾਲਾ।
ਅੱਛਾ।
ਨਹਿਰ ਕਰਕੇ ਫਰਕ ਹੈ, ਜਿਹੜੀ ਨਹਿਰ ਹੈ ਨਾ ਆਪਣੇ ਨਾਲ ਕੱਚੀ ਲੱਗਦੀ, ਇਹ ਸੇਮ ਕਿੱਥੇ ਟੁੱਟਣ ਦਿੰਦੀ ਇੱਧਰ।
ਹੂੰ ਹੂੰ।
ਹੋ ਜਿਹੜੀ ਪੱਕੀ ਨਹਿਰ ਹੈ ਉਹਦਾ ਹੋਰ ਚੀਜ਼ ਹੁੰਦੀ, ਜਿਹੜੀ ਕੱਚੀ ਹੁੰਦੀ ਹੈ ਹੋਰ ਚੀਜ਼ ਹੁੰਦੀ ਹੈ।
ਆਹੋ। ਹੂੰ
ਕੱਚੀ ਦਾ ਦੇਖ ਲੈ ਪਾਣੀ ਖਾਣਾ ਧਰਤੀ ਨੇ, ਪੱਕੀ ਦਾ ਪੱਕੇ ਪੱਕੇ ਲੱਗ ਜਾਣਾ।
ਹੂੰ। ਪੱਕੀ ਦਾ ਉੱਪਰ ਲਗਾਣਾ।
ਹਾਂ, ਇਹਦਾ ਸਾਨੂੰ ਬਹੁਤ ਫਾਇਦਾ ਨਹਿਰ ਦਾ ਆਪਾਂ ਨੂੰ। ਇੱਕ ਇੱਧਰ ਢਾਲ ਹੈ, ਢਾਲ ਕਿੰਨੀ ਸੇਮ ਆਉਣੀ ਆਉਣੀ ਹੈ। ਹੋ ਬਸ ਫਿਰ ਮੈਂ ਗੁੰਜਾ ਦਾ ਕੰਮ ਤੇ ਵੇੜੇ ਦਾ ਮਾਂ।
ਰੋਡ ਤੇ ਮਾਰੀ ਹੱਥ ਦੇਖਦਾ ਗੁੱਸੇ ਅੱਠ ਵਜੇ। ਹਾਂ, ਬਾਕੀ ਹੋ ਗਿਆ, ਆ ਰਹਿ ਗਏ ਦੋ ਫੰਟਾਂ, ਗਿਆ ਕੰਮ। ਲਾਈਟ ਵੀ ਨੱਠਿਆ ਸਾਢੇ ਤਿੰਨ ਵਜੇ। ਪਾਣੀ ਜਾਈ ਪੀਣਾ, ਮੈਂ ਪੀ ਲਵਾਂ ਫਿਰ।
ਲੈ ਭਾਈ, ਦਿਨ ਛੋਟੇ ਹੋ ਗਏ ਬਹੁਤ।
ਹੈਂ,
ਮੈਂ ਕਿਹਾ ਦਿਨ ਛੋਟੇ ਬਹੁਤ ਹੋ ਗਏ,
ਬਹੁਤ
ਟਾਈਮ ਦਾ ਪਤਾ ਨਹੀਂ ਲੱਗਦਾ ਹੈਗਾ। ਸਾਢੇ ਪੰਜ ਵਜੇ ਦਿਨ ਛਿਪ ਜਾਂਦਾ, ਛੇ ਵਜੇ ਤਾਂ ਹਨੇਰਾ ਹੋ ਜਾਂਦਾ ਚ।
ਮੇਰਾ ਕੰਮ ਦੇਖ ਲੱਗਿਆ ਕਰਿਆ ਅੱਜ। ਇੱਥੇ ਸਾਢੇ ਦਸ ਵਜੇ ਮੋਟਰ ਚਲਾਉਣ ਆ ਗਿਆ, ਉਧਰ ਹੀ ਚਲਾਉਣ ਚਲੇ ਗਿਆ।
ਹੂੰ
ਪਾਣੀ ਪੂਣੀ ਪਿਲਾ ਕੇ ਮੈਂ ਸਾਨੂੰ, ਪਰ ਮੈਂ ਹੋਈ ਇੱਕ ਉਹਦੇ ਕੋਲ ਦਸ ਪੰਦਰਾਂ ਮਿੰਟ ਬੈਠਿਆ।
ਹੂੰ ਹੂੰ
ਉਹਦੇ ਬਾਅਦ ਮੈਂ ਮੁੰਡਾ ਗਰਿੰਦਰ ਲਿਆ ਕੇ ਛੱਡਿਆ। ਇੰਨੇ ਨੂੰ ਮੈਂ ਅਜਾ ਢੂਹੀ ਲਾਈ ਦੀ ਮੰਜੇ ਨੂੰ, ਤੇ ਕਹਿੰਦਾ ਆਜਾ ਕਣਕ ਬੀਜ ਆਈਏ।
ਹੂੰ ਹੂੰ।
ਪਰਗਟ ਗਏ ਵੀ ਹੋਣੇ ਆ।
ਹਾਂ, ਉੱਥੇ ਤੇ ਇੱਥੇ ਤੇ ਪਹਿਲਾਂ ਹਾਂ ਸਾਰੇ ਹੋ ਗਏ ਤੇ ਅਸੀਂ ਛੇ ਸੱਤ ਕਿੱਲੇ ਉੱਤੇ ਵਜਾ ਦਈਏ।
ਹੈ ਤੂੰ ਵੀ ਆ? ਅੱਛਾ,
ਮੈਂ ਕਿਹਾ ਹਾਂ ਹਾਂ, ਬੀਜ ਕੇ ਛੇ ਅੱਟਾ ਦੇ ਕੇ ਆ ਗਏ ਅਸੀਂ।
ਬੀਜ ਤੀ। ਅੱਛਾ, ਬਾਕੀ ਹੋਰ ਬਾਈ ਜਾਣਾ ਬਸ ਬਸ ਇਹ ਬਾਹ ਹੋ ਗਏ ਨੇ ਯਾਰ।
ਤਿੰਨ ਕਿੱਲੇ ਰਹਿ ਗਏ ਤੇ ਬਾਉਣ ਨੂੰ ਵੀ, ਬਾਕੀ ਅੱਧੇ ਬਾਅਦ ਤੇ ਹੁਣ
ਬਾਬੂ ਤੇ ਬਾਈ ਫੋਨ ਆ ਗਿਆ, ਬੀਜ ਹੋਈ ਹੈ ਬਾ। ਇੰਨੇ ਨੂੰ ਹੁਣ ਤੂੰ ਹਿਸਾਬ ਲਾ ਲਾ ਵੀ ਜਾ ਕੇ ਮੈਂ ਸਰ ਪਾਣੀ ਪਿਲਾਉਣਾ ਨਹੀਂ ਛਿਪ ਗਿਆ,
ਸਾਢੇ ਪੰਜ ਵਜੇ ਮਤਲਬ ਸੂਰਜ ਖਤਮ ਹੋ ਜਾਂਦਾ, ਪੌਣੇ ਛੇ, ਛੇ ਵਜੇ ਹਨੇਰਾ ਪੂਰਾ।
ਖਤਮ ਆ।
ਮੈਂ ਤਾਂ ਕੱਲ ਹਿਸਾਬ, ਮੈਂ ਕਿਹਾ ਦਿਨ ਯਾਰ ਦਿਨ ਖੜੇ ਹੀ ਨਹੀਂ ਅੱਜ, ਰਾਤ ਹੋ ਗਈ ਐਡੀ ਲੰਬੀ ਰਾਤ ਤੇ ਨਹੀਂ ਆਉਂਦੀ ਰਾਤ ਨੂੰ ਨਹੀਂ
ਦਿਨ ਖੜਦਾ ਹੀ ਨਹੀਂ ਹੁਣ। ਹੋਰ ਰਾਤ ਵਾਲੀ ਮੁੱਕੇ ਮਨੇ ਆਉਂਦੀ, ਠੀਕ ਆ ਬਥੇਰਾ ਏ, ਇਹ ਨਹੀਂ ਮੁੱਕਦਾ, ਜਾ ਕੇ ਕੱਢਣਾ ਪੈਣਾ ਬੀਜ।
ਮੈਂ ਜਾ ਕੇ ਪੈ ਕੇ ਸਾਢੇ ਸੱਤ ਮੈਂ ਨਿਕਲੀਏ ਬਾਹਰ, ਮੜਾ ਟਾਈਮ ਨਹੀਂ ਹੋਏਗਾ ਹੱਥ ਹੱਥ ਫਿਰ ਮੈਂ ਘੁੰਮਣ ਕੰਮ ਨਿਕਲਿਆ ਤਾਂ ਸਾਢੇ ਅੱਠ ਨੌ ਵਜੇ ਵੜਿਆ ਤਾਂ ਨੀਂਦ ਆਈ।
ਉਹੀ ਗੱਲ ਹੈ,
ਹਲੇ ਐ ਵੀ ਨਵੀਂ ਠੰਡ ਹੋਈ, ਹੌਲੀ ਆਦਤ ਪਊਗੀ,
ਜਿਹੜੀ ਇਹ ਠੰਡ ਹੈ ਨਾ ਥੋੜੀ ਖਰਾਬ ਵੀ ਕਰਦੀ ਬਾਈ, ਬਿਮਾਰ ਕਰਦੀ ਆ ਬੰਦੇ ਨੂੰ ਇਹ।
ਖਰਾਬ ਬਹੁਤ ਕਰਦੀ ਤਾਂ। ਆ ਕੋਟੀ ਨਾਲ ਚੱਕੀ ਫਿਰਦਾ ਮੈਂ, ਕੁਛ ਨਹੀਂ ਪਤਾ ਲੱਗਦਾ। ਮੋਟਰ ਚਲਾਉਣਾ ਏ ਤਾਂ ਇਹ ਪਾਉਣੀ ਪੈਣੀ, ਜੇ ਉਦਾਂ ਕੰਮ ਕਰਨਾ ਉਰੇ ਖੜਨਾ ਵੀ ਜੇ ਮੰਨ ਲਾ ਤਾਂ ਖੋਲਣੀ ਪੈਣੀ ਇਹ।
ਹਾਂ ਆਹੋ, ਫਿਰ ਫਿਰ ਬੋਲਦੇ ਹਾਂ।
ਉਹ ਮੰਜੇ ਬੈਠਾ ਠੰਡ ਲੱਗਦੀ ਆ, ਉਰੇ ਆ ਕੇ ਗਰਮੀ ਲੱਗਦੀ ਹੈ।
ਹੁਣ ਤੂੰ ਮੈਂ ਸਾਨੂੰ ਤੂੰ ਮੈਂ ਸਾਜਾ ਚੋਣੀ ਆ ਸ਼ਾਮ ਨੂੰ, ਗਰਮੀ ਹੈ ਜੀ।
ਹਾਂ ਗਰਮੀ।
ਉਹਦੇ ਬਾਅਦ ਦਸ ਵਜੇ ਤੂੰ ਮੈਂ ਸਕੀ ਨਹੀਂ ਜਾਈ ਆ, ਠੰਡ ਹੁੰਦੀ ਆ, ਫੇਰ ਮੈਂ ਪੜਦੇ ਡਰਦਾ, ਫਿਰ ਠੰਡ ਹੁੰਦੀ ਪੂਰੀ, ਕੱਟੂ ਵਾਲੇ ਆਏ ਇਕੱਠੇ ਹੋਈ ਬੈਠੇ ਹੁੰਦੇ ਆ। ਇੱਕ ਹੋਰ ਸੂਬੀ ਅੱਜ ਕੱਟੀ ਦਿੱਤੀ ਆ ਉਹਨੇ।
ਵਧਾਈਆਂ ਭਾਈ,
ਵਾਹ, ਪਹਿਲਾਂ ਕੱਟੇ ਹੀ ਦਿੱਤੇ, ਹੁਣ ਕੱਟੀ ਦਿੱਤੀ ਆ ਉਹਨੇ।
ਵਧੀਆ ਚੱਲ।
ਹਾਂ, ਜਾਵਾ ਥੋੜੇ ਹੱਡ ਪੈਰ 'ਚ ਦੇਖੇ ਮੰਨ ਲਾ ਵੀ ਕੱਟਾ ਹੀ ਆ ਰੌਲਾ,
ਤਕੜਾ ਵਾ, ਤਕੜਾ।
ਕੱਟਾ ਹੀ ਆ। ਮੈਂ ਕਿਹਾ ਮੈਂ ਇਹ ਨਹੀਂ ਬਣ ਗਾਹਾਂ ਵਾਧਾ ਕਰਦੀ ਹੈਗੀ, ਜਿੰਨੇ ਸੂਏ ਦਿੱਤੇ ਕੱਟਾ ਹੀ ਦਿੱਤੇ ਉਹਨੇ।
ਹਾਂ ਹਾਂ
ਆ ਹੁਣ ਕੱਟੀ ਦਿੱਤੀ ਇੱਕ ਵਿਚਾਰੀ ਨੇ। ਚੱਲ ਮੈਂ ਹੁਣ ਜੜ ਮੰਨਿਆ ਲੱਗ ਗਈ ਗਾਂ ਨੂੰ ਆ ਕਿ ਨਹੀਂ, ਕੱਟੇ ਨੂੰ ਅਗਲਾ ਭੜਕਾ ਦਿੰਦਾ ਸਾਲੇ ਨੂੰ ਕਿਆ ਦੁੱਧ ਪਿਲਾਈ ਵਾਲਾ ਇਹਨੂੰ। ਕੱਟੀ ਨੂੰ ਬਾਲੂ, ਮੱਛੀ ਨੂੰ ਬਾਲੂ। ਇੱਕ ਕੱਟੇ ਨਾ ਕੱਟੀ ਹੁੰਦੀ ਜਗਨ, ਬੱਛੀ ਜਗਨ ਹੁੰਦੀ ਹੈ।
ਹੂੰ ਹੂੰ
ਬੱਛਾ ਦੇਖ ਲਈ, ਕੱਟਾ ਦੇਖ ਲਈ, ਕੁੜੀ ਚੋਦਰੀਆਂ ਬਿਮਾਰਾਂ ਮਣਾ ਘੁੰਮੀ ਜਾਂਦੇ ਆ। ਬਾ ਆਏ ਥਲੇ ਆਏ ਉਂਘੀ ਜਾਂਦੇ ਗਿੱਲੇ ਖੜੇ ਹੈ ਬਈ। ਨਾ ਥੋੜਾ ਦੁੱਧ ਨਹੀਂ ਛੱਡਦਾ ਪੂਰਾ, ਫੇਰ ਵੀ ਉੱਗੀ ਜਾਂਦਾ ਥੋੜਾ।
ਹੂੰ।
ਮੈਂ ਮੈਂ ਤੈਨੂੰ ਥੋੜਾ ਸੋਚਤੀ ਹੋਈ ਤੈਨੂੰ ਜਿਹੜੀ ਵੀ ਮੈਨੂੰ ਦਿਖਦਾ ਨਹੀਂ ਸਾਲ ਕੱਢਦਾ। ਕੱਟੀ ਬੱਛੀ ਆ ਥੋੜੀ ਲੱਤਾਂ ਮਾਰਦੀ ਦੇਖ ਲੈ ਤੂੰ, ਨਾਲੇ ਤੇ ਛੋਟੀ ਐ, ਜੇ ਕੋਲ ਜਾ ਲੱਤਾਂ ਮਾਰਦੀ ਜਾ ਕੇ ਘੋੜੀ ਮੰਗਣਾ, ਐਨੀ ਚਕੰਨ ਐ।
ਉਹ ਸ਼ਿਕਾਰੀ
ਇਹ ਸਭ ਚੂਹੇ ਨੂੰ ਟੋਲਦੇ ਫਿਰਦੇ ਐ। ਤੈਨੂੰ ਇੱਥੇ ਕੁੱਤੇ ਖੇਤਾਂ ਵਿੱਚ ਮਿਲਦੇ ਨੇ ਸਭ ਖੇਤਾਂ ਵਾਲੇ ਕੁੱਤੇ ਆ ਇਹ। ਇਹਨਾਂ ਨੇ ਖੱਡ ਪੱਟ ਕੇ ਚੂਹਾ ਕੱਢ ਦੇਣਾ ਇਹਨਾਂ ਨੇ ਕੋਈ ਕੋਈ। ਜਿੱਥੇ ਪਾਣੀ ਦਿਖਦਾ ਇਹ ਵੀ ਚੱਲਦਾ ਉੱਥੇ ਇਹਨਾਂ ਨੇ ਪਹੁੰਚ ਜਾਣਾ ਬਸ, ਬੰਗਲਿਆ ਮੰਗਣਾ। ਹੁਣ ਤਾਂ ਜਿੰਨੇ ਮਰਜ਼ੀ ਖਾਈ ਜਾਣ ਚੂਹੇ ਬਹੁਤ ਸਾਲੇ, ਨਹੀਂ ਮੁੱਕਣੇ ਹੁਣ।
ਇਹ ਕਿੱਦਾਂ ਫਿਰਦੇ ਹੋਏ
ਹਾਂ ਹੋਰ ਹਾਂ ਹਾਂ
ਸ਼ਿਕਾਰ ਪਰੇ ਅੱਜ। ਉਰੇ ਵੀ ਉਰੇ ਬਹਿਣਾ ਬਹੁਤ ਮੈਂ ਕਹਿੰਦਾ।
ਬਹਿਣਾ ਦੂਰ ਸਭ ਕੁਝ ਇੱਥੇ ਹੈ। ਬਹਿਣਾ ਵੀ ਹੈਗੀਆਂ ਉਰੇ ਨਹਿਰ ਕਰਕੇ, ਨਹਿਰ ਸਾਹਮਣੇ ਨਹਿਰੇ ਆ।
ਹੂੰ।
ਬਹਿਣਾ ਬਹੁਤ ਹੈ, ਸੂਰ ਬਹੁਤ ਹੈ।
ਮੈਂ ਨਿਸ਼ਾਨ ਦੇਖੇ ਦਰਿਓ
ਇਹਨਾਂ ਨੇ ਕੱਲ ਪਾਣੀ ਲਾਇਆ, ਤੂੰ ਦੇਖ ਲੈ ਪੈੜਾ ਹੀ ਪੈੜਾ ਵਿੱਚ ਗੰਨੇ ਜਿਹਨੂੰ ਆਉਂਦੇ ਸਾਲੇ।
ਉਰੇ ਉਰੇ ਬੈਠਾ ਦੀ ਦੇ ਖੇਤ ਨੂੰ।
ਉਹੀ ਤੈਨੂੰ ਦੱਸਦਾ ਬਹਿਣਾ ਹੈਗੀਆਂ ਉਰੇ। ਭਿੰਡੀਆਂ ਲਾ ਲਵੇ ਕੋਈ ਤੇ ਭਿੰਡੀਆਂ ਤਾਂ ਛੱਡਦੀ ਨਹੀਂ, ਖਾਈ ਲੈਂਦੀ ਸਾਲੀਆਂ, ਫੁੱਲੇ ਖਾਂਦੀਆਂ ਭਿੰਡੀਆਂ ਦਾ ਤਾਂ।
ਚੱਲ ਬਾਈ, ਇੱਕ ਫੰਡ ਰਹਿ ਗਈ ਬਸ।
ਇੱਕ ਰਹਿ ਗਈ ਨਿਕਲਿਆ ਕੰਮ। ਚੱਲ ਹੁਣ ਕੱਲ ਨੂੰ ਸਪਰੇਅ ਕਰ ਦੂੰਗੇ, ਸਪਰੇਅ ਲਿਆਂਦੀ ਵੀ ਆ। ਹੁਣ ਕੱਲ ਨੂੰ ਪੰਪ ਦੋ ਚਾਲੂ ਕਰਦੇ ਆ। ਹੁਣ ਜਾ ਕੇ ਪੰਪਾਂ ਦਾ ਕਰਦੇ ਆ ਓਵਰਹਾਲ, ਦੇਖਦੇ ਉਹਨਾਂ ਨੂੰ ਵੀ ਕਿਆ ਕੋਈ ਪੈਂਦਾ ਹੈ।
ਪੰਪ ਤਾਂ ਮੈਂ ਵੀ ਸਰਵਾਉਣਾ, ਮੇਰਾ ਵੀ ਖਰਾਬ ਹੋਇਆ ਵਾ ਯਾਰ ਪੰਪ। ਰੋਪੜ ਸੇ ਸਿਮਰਨਾ, ਮੈਂ ਵੀ ਸਰਵਾਉਣਾ।
ਕਿਆ ਬੈਟਰੀ ਡੈਡ ਹੈ?
ਪਤਾ ਨਹੀਂ ਖਰਾਬ ਹੋਇਆ ਵਾ ਜਾਂ ਚੱਲਦਾ ਹੀ ਹੈਗਾ।
ਬੈਟਰੀ ਆ ਮੋਟਰ ਗਈ, ਜੇ ਚੱਲਦਾ ਨਹੀਂ ਤਾਂ ਮੋਟਰ ਗਈ ਨਹੀਂ, ਸੁੱਚ ਖਰਾਬ ਹੈ ਇਹ।
ਮੋਟਰ ਗਈ ਹੋਣੀ।
ਮੈਂ ਹੋਰ ਤਾਂ ਉਹਦੇ ਮੈਂ ਕੋਈ ਹਾਂ ਹਾਂ ਰੋਪੜ ਲਿਆਉਣਾ ਪੈਣਾ।
ਆਹ ਦਿਖਾਉਣਾ ਪੈਣਾ ਰੋਪੜ।
ਕੱਲ ਨੂੰ ਸਰਵਾ ਲਿਆ ਜੇ ਨਾਲ ਚੱਲਣੇ ਸਾਡੇ ਵਾਲੇ, ਫਿਰ ਅਸੀਂ ਵੀ ਦੇਖਣੇ ਆ, ਫਿਰ ਗੱਡੀ ਮੇ ਧਰ ਲੈ ਸਾਲਿਆਂ ਨੂੰ।
ਆਹ ਫਿਰ ਇਕੱਠੇ ਚੱਲਦਾ। ਗੱਡੀ ਸਾਲੀ ਜਿੱਥੇ ਜਾਂਦੀ ਔਖੀ ਥੋੜੀ, ਆਲਟੋ ਜਾਂਦੀ ਸੀ ਪਹਿਲਾਂ, ਆਲਟੋ ਚਲੇ ਜਾਂਦੀ, ਹੁਣ ਬੜੀ ਗੱਡੀ ਨਹੀਂ ਜਾਣੀ ਉੱਥੇ ਬਾਹਰ ਖੜਨਾ।
ਲੈ ਗੱਡੀ ਜਾਂਦੀ ਆ ਉੱਥੇ, ਉਹ ਜਾਂਦੀ ਆ। ਤੁਸੀਂ ਪਰਾਂ ਨੂੰ ਨਾ ਲਿਆਇਓ, ਮੈਂ ਤੁਹਾਨੂੰ ਦੱਸਦਾ।
ਹਾਂ
ਜੇ ਆਪਣੇ ਸਿੱਧੇ ਹੀ ਚਲੇ ਗਏ, ਇੱਕ ਨੀਵੀਂ ਮੰਡੀ ਨੂੰ ਰਸਤਾ ਵੜਦਾ ਜਿੱਥੇ ਆਪਾਂ ਫਰਿੱਜ ਲੈ ਗਏ ਤੇ ਬਖਤੌਰ ਦੇ ਤੇ।
ਹੂੰ। ਤਾਂ ਬੈ ਉਧਰ ਦੇ ਆ ਗਿਆ, ਉਧਰ ਨੂੰ ਘੁੰਮ ਗਏ
ਹਾਂ ਵਿੱਚ ਉੱਥੇ ਵਿੱਚ ਨੂੰ ਜਾਂਦੇ ਆ ਉਹ, ਪਰਾਂ ਨੂੰ ਘੁੰਮ ਗਏ ਨਹੀਂ ਰਾਮਲੀਲਾ ਗਰਾਊਂਡ ਕਿ ਨਹੀਂ ਜਾਣਾ, ਵਿੱਚ ਨੂੰ ਜਾਂਦਾ ਉੱਥੇ ਨਿੱਕ।
ਦਰਖਤ ਨਾ।
ਗੱਡੀ ਜਾਂਦੀ ਆ, ਸਮਝ ਗਿਆ ਮੈਂ ਆ ਬਖਤੌਰ ਤੇ ਉਧਰ ਨੂੰ।
ਜਿੱਥੇ ਤੇ ਆਪਾਂ ਫਰਿੱਜ ਫਰਿੱਜ ਲਿਆਂਦੇ ਤੇ ਉਹਦੇ ਬਖਤੌਰ ਤੇ, ਹਾਂ ਉਹਦੇ ਥੋੜੇ ਜਿਹਾ ਗਾਹਾਂ ਜਾ ਕੇ ਨਾ ਅੰਦਰ ਨੂੰ ਜਾਂਦੀ
ਹਾਂ, ਜਾਂਦੀ ਅੰਦਰ ਨੂੰ। ਉਹ ਗੱਡੀ ਬੜੀ ਗੱਡੀ ਔਖੀ ਜਾਊਗੀ ਉੱਥੇ। ਅੱਛੇ, ਮੈਂ ਉਹ ਦੇਖ ਕੇ ਆਇਆ, ਬੜੀ ਗੱਡੀ ਦਾ ਔਖਾ।
ਜਾਂਦੀ ਹੈ ਯਾਰ, ਬੜੀ ਚੱਲੇ ਬਾਈ। ਹਾਂ
ਰਾਮਣ ਦੇ ਮੋਟਰਸਾਈਕਲ ਵੀ ਆ ਕੇ ਰਾਹ ਨਹੀਂ ਦੇ ਹੁਣ।
ਇਹ ਕਿਆ ਕਰੂ, ਪਿੱਠਾ ਪਲਾ ਕੇ ਚਲੇ ਜਾਓ ਫਿਰ, ਪਿੱਠਾ ਪਲਾ ਕੇ ਚਲੇ ਜਾਓ।
ਆਲਟੋ ਤਾਂ ਨਿਕਲ ਨਿਕਲ ਜਾਂਦੀ ਸੀ। ਉੱਥੀ ਖੜਨਾ ਬਖਤੌਰ ਦੀ, ਮੈਂ ਗੱਡੀ ਖਾਣੀ, ਫਿਰ ਬਿੱਠਾਂ ਲਾ ਕੇ ਵਾਪਸ ਜਾਣੇਗਾ। ਲੈ ਭਾਈ, ਸਮਾਪਤੀ ਆ, ਛੁੱਟੀ ਆ।
ਪਿੱਠ ਪਲਾਇਆ ਫਿਰ ਸਾਲਾ ਸ਼ਰਮ ਆਉਂਦੀ ਹੈ।
ਸਰਮ ਦਾ ਕਿਆ ਚੱਕਰ ਸਾਨੂੰ ਆ?
ਹੈਂ
ਉਹ ਸਰਮ ਦਾ ਕੋਈ ਚੱਕਰ ਨਹੀਂ ਹੈਗਾ। ਬਾਬਾ ਠੀਕ ਕਿਉਂ ਨਹੀਂ ਮਿਲਿਆ ਸਾਲਾ ਸਰਮ ਨੂੰ ਪਤਾ ਨਹੀਂ ਕਿਆ।
ਉਹ ਅਗਲਾ ਆਏ ਕਹਿੰਦਾ ਬਾਈ ਛੁੱਟੇ ਕਰ ਦੂੰਗੇ। ਹੋ
ਚੱਲਣਾ ਕੰਮ ਆਪਣਾ।
ਆਪਣਾ ਕੰਮ ਤਾਂ ਹੈਗਾ, ਅਗਲਾ ਹੋਰ ਪੁੱਛ ਲੈਂਦਾ ਕਹ ਬਾਈ ਕਰ ਦੂੰਗਾ, ਫੋਨ ਨੰਬਰ ਲਿਆ ਮੈਂ ਫੋਨ ਕਰ ਲਈ ਅਗਲਾ ਹੀ।
ਚਲੋ ਭਾਈ, ਰੋਟੀ, ਚਲੋ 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 ਚਲੋ।
ਚੱਲ ਚੱਲ ਹੁਣ ਹੁਣ ਨਾ ਖੜਾਈ।
ਵਗ ਜਾ, ਵਗ ਜਾ, ਵਗ ਜਾ।
ਹਾਂ ਖੜਾਊਗਾ ਹਟ ਜਾ।
ਕੀੜਾ ਕੀੜਾ ਗੱਲਾਂ ਵਾਲਾ ਕਿੱਥੇ ਚੁੱਪ ਹੋ ਜਾਊਗਾ।
ਠੀਕ ਆ ਮਾਰ ਹਾਂ
ਛੁੱਟੀ ਆ।
ਐਨ ਕਰੀ ਪਾਈ ਇਹਨੂੰ ਬਚਿਆ ਵੇ।
ਛੁੱਟੀ ਆ ਜੀ। ਹਾਂ ਠੀਕ ਹੈ, ਸਹੀ ਪਿਆ, ਸਹੀ ਪਿਆ ਜੀ।
ਹਾਂ ਕਿੰਨਾ ਕੁ ਬਚ ਗਿਆ?
ਦੇਖਦਾ
ਲੈ ਦਿਖਾਓ ਤੇਰਾ ਕਿਆ ਖਰਾਬ ਹੋ ਗਿਆ ਆ ਦੇਖੀ।
ਬਸ ਠੀਕ ਪਿਆ, ਛੇ ਸੱਤ ਕਿਲੋ ਕਣਕ ਬਚੀ ਆ,
ਓ
ਦਸ ਕਿਲੋ ਦਾ ਮੈਂ ਇੰਨਾ ਕੁ
ਦਸ ਕਿਲੋ ਡਾਇਆ ਹੋਣਾ ਬਸ। ਠੀਕ ਹੈ, ਠੀਕ ਹੈ, ਠੀਕ
ਚੱਲ ਚੰਗਾ, ਚੱਲੀਏ ਬਸ।
ਪਹਿਲਾਂ ਪਾ।
ਹੈ ਜੀ।